ਅੱਜ ਦੀ ਆਪਣੀ ਕਹਾਣੀ ਹੈਗੀ ਉੱਤਰ ਪ੍ਰਦੇਸ਼ ਦੇ ਹੁਸੈਨਪੁਰ ਇਲਾਕੇ ਦੀ। ਤਕਰੀਬਨ 2 ਕੁ ਵਜੇ ਦਾ ਟਾਈਮ ਸੀਗਾ। ਇੱਕ ਲੜਕੀ ਸਕੂਲੋਂ ਛੁੱਟੀ ਹੁੰਦੀ ਹੈ ਜਦੋਂ, ਉਹਨੂੰ ਆਪਦੇ ਘਰ ਜਾਂਦੀ ਹੈਗੀ। ਜਦੋਂ ਘਰ ਜਾ ਕੇ ਦਰਵਾਜ਼ਾ ਖੜਕਾਉਂਦੀ ਹੈਗੀ ਤੇ ਕਾਫੀ ਦੇਰ ਤੱਕ ਦਰਵਾਜ਼ਾ ਖੜਕਾਉਂਦੀ ਰਹਿੰਦੀ ਹੈਗੀ, ਪਰ ਅੱਗਿਓਂ ਕੋਈ ਰਿਸਪੌਂਸ ਨਹੀਂ ਮਿਲਦਾ। ਤਾਂ ਜਿਹੜੀ ਉਹ ਲੜਕੀ ਘਬਰਾ ਜਾਂਦੀ ਹੈਗੀ, ਉਹ ਉਹਨਾਂ ਦੇ ਘਰ ਦੇ ਮਗਰ ਨਾ ਇੱਕ ਹੋਰ ਦਰਵਾਜ਼ਾ ਹੁੰਦਾ ਗਾ, ਉਹ ਉੱਥੋਂ ਦੀ ਜਾਂਦੀ ਹੈਗੀ ਤੇ ਜਿਵੇਂ ਘਰ ਐਂਟਰ ਹੁੰਦੀ ਹੈਗੀ ਤੇ ਸਾਹਮਣੇ ਦੇਖਦੀ ਹੈਗੀ, ਉਹਦੀ ਜਿਹੜੀ ਭੈਣ ਸੀਗੀ, ਵੱਡੀ ਭੈਣ ਸੀਗੀ ਉਹ ਤੋਂ, ਤੇ ਉਹ ਸਾਹਮਣੇ ਮਰੀ ਪਈ ਸੀਗੀ। ਹੁਣ ਉਹ ਲੜਕੀ ਦੇ ਹੋਸ਼ ਉੱਡ ਗਏ ਸਾਹਮਣੇ ਲਾਸ਼ ਦੇਖ ਕੇ, ਤੇ ਉੱਤੋਂ ਉਹਦੀ ਭੈਣ ਦੀ ਲਾਸ਼ ਸੀਗੀ ਤੇ ਸਾਰੇ ਕਮਰਿਆਂ 'ਚ ਬਲੱਡ ਇੱਦਾਂ ਫੈਲਿਆ ਹੋਇਆ ਸੀਗਾ ਤੇ ਉਹ ਬਹੁਤ ਘਬਰਾ ਜਾਂਦੀ ਹੈਗੀ। ਫਿਰ ਉਹ ਆਪਦੇ ਮੰਮੀ ਡੈਡੀ ਨੂੰ ਫੋਨ ਕਰਦੀ ਹੈਗੀ। ਉਹਦਾ ਜਿਹੜਾ ਪਾਪਾ ਸੀਗਾ, ਉਹ ਵੀ ਇੱਕ ਨੌਕਰੀ ਕਰਦਾ ਸੀਗਾ ਤੇ ਜਿਹੜੀ ਉਹਦੀ ਮੰਮੀ ਸੀ, ਉਹ ਵੀ ਇੱਕ ਨੌਕਰੀ ਕਰਦੀ ਸੀਗੀ। ਜਦੋਂ ਦੋਨਾਂ ਨੂੰ ਫੋਨ ਕਰਦੀ ਹੈਗੀ, ਉਹ ਦੋਨੇ ਵੀ ਘਬਰਾ ਜਾਂਦੇ ਹੈਗੇ ਤੇ ਸਿੱਧਾ ਉਹ ਫੋਨ ਦਬਾ ਦਬ ਕੱਟ ਕੇ ਘਰੇ ਆਉਂਦੇ ਹੈਗੇ ਤੇ ਰਸਤੇ ਵਿੱਚ ਉਹ ਪੁਲਿਸ ਨੂੰ ਵੀ ਫੋਨ ਕਰ ਦਿੰਦਾ ਉਹਦਾ ਪਾਪਾ ਕੁੜੀ ਦਾ, ਤੇ ਪੁਲਿਸ ਵੀ ਆਉਂਦੀ ਹੈਗੀ। ਤੇ ਜਦੋਂ ਆ ਕੇ ਮਾਂ ਪਿਓ ਦੇਖਦਾ ਹੈਗਾ, ਤੁਹਾਨੂੰ ਪਤਾ ਹੀ ਹੈ ਕਿ ਮਾਂ ਪਿਓ ਦਾ ਜਾਂ ਬੱਚਾ ਜਦੋਂ ਮਰ ਜਾਂਦਾ ਤੇ ਉਹਦੇ 'ਤੇ ਕੀ ਬੀਤਦੀ ਹੈਗੀ। ਤੇ ਉੱਦਾਂ ਹੀ ਉਹ ਬਹੁਤ ਰੋਣ ਲੱਗ ਗਏ, ਚੀਕਾਂ ਮਾਰਨ ਲੱਗ ਗਏ ਵੀ ਇਹ ਕੀ ਹੋ ਗਿਆ ਸਾਡੇ ਨਾਲ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈਗੀ। ਪੁਲਿਸ ਆ ਕੇ ਸਵਾਲ ਜਵਾਬ ਕਰਦੀ ਹੈਗੀ। ਸਭ ਤੋਂ ਪਹਿਲਾਂ ਜਿਹੜੀ ਘਰੇ ਇੱਕ ਲੜਕੀ ਸੀਗੀ, ਮਤਲਬ ਉਹਦੀ ਛੋਟੀ ਭੈਣ ਨੂੰ ਜਿਹੜੀ ਸਕੂਲੋਂ ਆਈ ਸੀਗੀ, ਉਹਨੂੰ ਸਵਾਲ ਜਵਾਬ ਕਰਦੀ ਹੈ ਵੀ ਤੂੰ ਕਿੱਥੇ ਸੀਗੀ, ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਸਭ ਕੁਝ ਹੋ ਗਿਆ। ਫਿਰ ਉਹ ਲੜਕੀ ਦੱਸਦੀ ਹੈ ਵੀ ਮੈਂ ਜਦੋਂ ਸਕੂਲੋਂ ਛੁੱਟੀ ਹੋਈ ਘਰੇ ਆਈ ਹਾਂ ਤੇ ਮੈਂ ਸਾਹਮਣੇ ਲਾਸ਼ ਦੇਖੀ ਹੈਗੀ। ਤੇ ਪੁਲਿਸ ਫਿਰ ਜਿਹੜੀ ਲਾਸ਼ ਨੂੰ, ਤੇ ਪੁਲਿਸ ਨੂੰ ਇੱਦਾਂ ਲੱਗ ਰਿਹਾ ਸੀਗਾ ਜਿਹੜੀ ਲਾਸ਼ 'ਤੇ ਨਾ ਕੋਈ ਕੱਪੜਾ ਨਹੀਂ ਸੀਗਾ ਤੇ ਇੱਦਾਂ ਲੱਗ ਰਿਹਾ ਸੀਗਾ ਵੀ ਇਹਦੇ ਨਾਲ ਕੋਈ ਜ਼ਬਰਦਸਤੀ ਹੋਈ ਹੈਗੀ। ਤੇ ਪੁਲਿਸ ਜਦੋਂ ਅੰਦਰ ਜਾ ਕੇ ਦੇਖਦੀ ਹੈਗੀ ਤੇ ਅੰਦਰ ਵੀ ਕੁਛ ਨਹੀਂ ਮਿਲਦਾ। ਤੇ ਜਦੋਂ ਉੱਪਰ ਚੜ੍ਹਦੀ ਹੈਗੀ ਪੌੜੀਆਂ ਰਾਹੀਂ ਪੁਲਿਸ, ਤੇ ਨਾ ਉਸ ਕਮਰੇ 'ਚ, ਬੈੱਡਰੂਮ 'ਚ ਉਸ ਲੜਕੀ ਦੇ ਬੈੱਡਾਂ 'ਤੇ ਵੀ ਮਤਲਬ ਬਲੱਡ ਜਿਹੜਾ ਡੁੱਲਿਆ ਹੋਇਆ ਸੀਗਾ। ਤੇ ਪੁਲਿਸ ਨੂੰ ਪੱਕਾ ਯਕੀਨ ਹੋ ਜਾਂਦਾ ਗਾ ਵੀ ਇਸ ਕੁੜੀ ਨਾਲ ਕੁਛ ਨਾ ਕੁਛ ਤਾਂ ਗਲਤ ਹੋਇਆ ਗਾ। ਉਸ ਤੋਂ ਬਾਅਦ ਪਰ ਜੇ ਹੁਣ ਪੱਕਾ ਯਕੀਨ ਇੰਨਾ ਵੀ ਨਹੀਂ ਸੀਗਾ ਵੀ ਕੋਈ ਐਕਸ਼ਨ ਲੈ ਸਕੇ ਪੁਲਿਸ, ਤੇ ਪੁਲਿਸ ਜਿਹੜੀ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈਗੀ, ਤਾਂ ਜੋ ਪਤਾ ਲੱਗੇ ਵੀ ਇਹ ਲੜਕੀ ਨਾਲ ਜ਼ਬਰਦਸਤੀ ਹੋਈ ਹੈ ਜਾਂ ਨਹੀਂ ਹੋਈ। ਫਿਰ ਪੁਲਿਸ ਸਵਾਲ ਕਰਦੀ ਹੈਗੀ ਉਸ ਦੇ ਮੰਮੀ ਡੈਡੀ ਤੇ ਕੁੜੀ ਦਾ, ਉਹਨਾਂ ਨੂੰ ਪੁੱਛਦੇ ਤੁਹਾਡੀ ਕਿਸੇ ਨਾਲ ਦੁਸ਼ਮਣੀ, ਕੋਈ ਲਾਗ ਡਾਟ? ਫਿਰ ਉਹਦੇ ਮਾਂ ਪਿਓ ਕਹਿੰਦੇ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਲਾਗ ਡਾਟ ਨਹੀਂ। ਤੇ ਪਰ ਉਹ ਦੋ ਜਣਿਆਂ ਦੇ ਨਾਮ ਲੈਂਦੀ ਹੈ ਉਹਦੀ ਮਾਂ ਕੁੜੀ ਦੀ। ਉਹਦੀ ਮਾਂ ਕਹਿੰਦੀ ਹੈ ਵੀ ਸਾਨੂੰ ਇਹਨਾਂ ਦੋਨਾਂ ਬੰਦਿਆਂ ਦਾ ਸ਼ੱਕ ਹੈਗਾ। ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਦੋ ਬੰਦਿਆਂ ਨੂੰ ਹਿਰਾਸਤ 'ਚ ਲੈਂਦੀ ਹੈਗੀ, ਚੱਕ ਕੇ ਲਿਆਉਂਦੀ ਹੈਗੀ ਤੇ ਉਹਨਾਂ ਨੂੰ ਪੁੱਛਗਿੱਛ ਕਰਦੀ ਹੈਗੀ। ਪਰ ਪੁਲਿਸ ਨੂੰ ਮਤਲਬ ਜਿਹੜੇ ਬੰਦੇ ਸੀਗੇ ਦੋਵੇਂ, ਉਹ ਬਿਨਾਂ ਡਰੇ ਸਵਾਲਾਂ ਦੇ ਜਵਾਬ ਦੇ ਰਹੇ ਸੀਗੇ। ਜਦ ਪੁਲਿਸ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੋਨਾਂ ਦਾ ਕੋਈ ਹੱਥ ਨਹੀਂ ਗਾ, ਪਰ ਫਿਰ ਵੀ ਪੁਲਿਸ ਜਿਹੜੇ ਉਹਨਾਂ ਦੇ ਫੋਨ ਟਰੇਸ ਕਰਦੀ ਹੈਗੀ ਤੇ ਫੋਨ ਟਰੇਸ ਤੋਂ ਪਤਾ ਲੱਗਦਾ ਗਾ ਵੀ ਉਸ ਘਰੇ ਇਹਨਾਂ ਦੀ ਲਾਸਟ ਲੋਕੇਸ਼ਨ ਨਹੀਂ ਸੀਗੀ, ਵੀ ਇਹ ਤਾਂ ਕਦੇ ਉਸ ਘਰੇ ਐਂਟਰ ਵੀ ਨਹੀਂ ਹੋਏ ਫੋਨ ਦੀ ਲੋਕੇਸ਼ਨ ਦੇ ਹਿਸਾਬ 'ਤੇ ਦੇਖਿਆ ਜਾਵੇ ਤਾਂ। ਤਾਂ ਕਰਕੇ ਪੁਲਿਸ ਜਿਹੜਾ ਉਹਨਾਂ ਦੋਵਾਂ ਬੰਦਿਆਂ ਨੂੰ ਵੀ ਛੱਡ ਦਿੰਦੀ ਹੈਗੀ। ਹੁਣ ਪੁਲਿਸ ਸਾਰਿਆਂ ਨਾਲੋਂ ਪਹਿਲਾਂ ਚੈੱਕ ਕਰਦੀ ਹੈ ਉਸ ਕੁੜੀ ਦਾ ਫੋਨ ਜਿਹੜੀ ਮਰੀ ਸੀਗੀ, ਉਹਦਾ ਫੋਨ ਚੈੱਕ ਕਰਦੀ, ਉਹਦੇ ਇੱਕ ਪੈਟਰਨ ਲੱਗਿਆ ਸੀਗਾ। ਪਰ ਪੁਲਿਸ ਕੋਲ ਬਹੁਤ ਉਹ ਬੰਦੇ ਹੁੰਦੇ ਆ, ਇੰਜੀਨੀਅਰ ਹੁੰਦੇ ਜਿਹੜੇ ਮਿੰਟਾਂ 'ਚ ਪੈਟਰਨ ਤੋੜ ਕੇ ਪਰਾਂ ਕਰਦੇ ਹੈਗੇ। ਤੇ ਉਸੇ ਤਰ੍ਹਾਂ ਪੁਲਿਸ ਨੇ ਪੈਟਰਨ ਤੋੜਿਆ ਉਸ ਲੜਕੀ ਦਾ ਤੇ ਉਸ ਲੜਕੀ ਦੀ ਇੱਕ ਨਾ ਚੈਟ ਮਿਲੀ।
ਉਹ ਜਦੋਂ ਚੈਟ ਪੜ੍ਹੀ ਪੁਲਿਸ ਵਾਲਿਆਂ ਨੇ ਤੇ ਉਹਨਾਂ ਨੂੰ ਇੱਕ ਬੰਦੇ ਦਾ ਪਤਾ ਲੱਗਾ ਜਿਹਦਾ ਨਾਮ ਸੀਗਾ ਰਾਜਾ। ਰਾਜਾ UPSC ਦੀ ਤਿਆਰੀ ਕਰਦਾ ਸੀਗਾ ਤੇ ਜਿਹੜੀ ਲੜਕੀ ਸੀਗੀ, ਜਿਹੜੀ ਮਰੀ ਸੀਗੀ, ਇਹ ਵੀ UPSC ਦੀ ਤਿਆਰੀ ਕਰਦੀ ਸੀਗੀ। ਤੇ ਜਦੋਂ ਪੁਲਿਸ ਚੈਟ ਪੜ੍ਹਦੀ ਹੈਗੀ, ਪੁਲਿਸ ਨੂੰ ਬਹੁਤ ਮਤਲਬ ਇੱਦਾਂ ਦਾ ਪਤਾ ਲੱਗਦਾ ਵੀ ਆਪੱਤੀਜਨਕ ਜਿਹੜੀਆਂ ਚੈਟ ਕੀਤੀ ਹੋਈ ਸੀਗੀ ਲੜਕੀ ਨੇ ਉਸ ਲੜਕੇ ਨਾਲ, ਤੇ ਪੁਲਿਸ ਨੂੰ ਪਤਾ ਲੱਗ ਗਿਆ ਵੀ ਜਾਂ ਤਾਂ ਇਹ ਦੋਸਤ ਆ ਤੇ ਦੋਸਤ ਤੋਂ ਵੱਧ ਕੇ ਵੀ ਆ। ਫਿਰ ਉਸ ਤੋਂ ਬਾਅਦ ਪੁਲਿਸ ਸਿੱਧੇ ਜਾਂਦੀ ਹੈ, ਰਾਜੇ ਨੂੰ ਚੱਕ ਲਿਆਉਂਦੀ ਹੈਗੀ ਤੇ ਰਾਜੇ ਤੋਂ ਸਵਾਲ ਜਵਾਬ ਕਰਦੀ ਹੈਗੀ ਪੁਲਿਸ। ਪਹਿਲਾਂ ਤਾਂ ਜਿਹੜਾ ਰਾਜਾ ਉਹ ਨਾਂਹ ਨੁੱਕਰ ਜਿਹੀ ਕਰਦਾ ਸੀ, ਕਹਿੰਦਾ ਵੀ ਮੇਰੀ ਫਰੈਂਡ ਸੀਗੀ, ਮੇਰੀ ਤਾਂ ਇਕੱਲੀ ਫੋਨ 'ਤੇ ਗੱਲਬਾਤ ਹੁੰਦੀ ਸੀਗੀ ਉਹਦੇ ਨਾਲ, ਵੀ ਮੇਰਾ ਕੋਈ ਇਹੋ ਜਿਹਾ ਰਿਸ਼ਤਾ ਨਹੀਂ ਸੀਗਾ। ਤੇ ਪਰ ਜਦੋਂ ਪੁਲਿਸ, ਇੱਕ ਤਾਂ ਕੁੜੀ ਦੇ ਮਾਂ ਪਿਓ ਨੂੰ ਵੀ ਰਾਜੇ 'ਤੇ ਸ਼ੱਕ ਹੋ ਗਿਆ ਸੀਗਾ ਪੂਰਾ ਤੇ ਉੱਤੋਂ ਪੁਲਿਸ ਨੂੰ ਵੀ ਸ਼ੱਕ ਹੋ ਗਿਆ ਸੀ ਪੂਰਾ, ਤੇ ਪੁਲਿਸ ਹੁਣ ਆਪਦੇ ਢੰਗ ਨਾਲ ਮਨਾਉਂਦੀ ਹੈਗੀ ਰਾਜੇ ਨੂੰ। ਫਿਰ ਰਾਜਾ ਜਿਹੜਾ ਟੁੱਟ ਜਾਂਦਾ ਗਾ, ਸਾਰਾ ਕੁਝ ਸੱਚ ਦੱਸ ਦਿੰਦਾ ਗਾ। ਹੁਣ ਰਾਜਾ ਦੱਸਦਾ, ਕਹਿੰਦਾ ਜਦੋਂ ਉਹ 10ਵੀਂ ਕਲਾਸ 'ਚ ਪੜ੍ਹਦੀ ਸੀ ਉਹ ਲੜਕੀ, ਤੇ ਮੈਂ ਉਹਦੇ ਨਾਲ, ਉਹਨੇ ਕਰੋਨਾ ਦਾ ਟਾਈਮ ਸੀਗਾ, ਉਹ ਸਾਰਿਆਂ ਨੂੰ ਫੋਨ ਲੈ ਕੇ ਦਿੱਤੇ ਸੀ ਮਾਂ ਪਿਓ ਨੇ ਸਾਰਿਆਂ ਨੂੰ, ਤੇ ਕਿਉਂਕਿ ਔਨਲਾਈਨ ਪੜ੍ਹਾਈ ਸ਼ੁਰੂ ਹੋ ਗਈ ਸੀਗੀ, ਤਾਂ ਕਰਕੇ ਉਹ ਲੜਕੀ ਨੂੰ ਵੀ ਫੋਨ ਲੈ ਕੇ ਦਿੱਤਾ ਉਹਦੇ ਪਿਓ ਨੇ। ਤੇ ਜਦੋਂ ਮਤਲਬ ਫੋਨ ਲਿਆਂਦਾ, ਉਸ ਤੋਂ ਬਾਅਦ ਪੜ੍ਹਾਈ ਚੱਲੀ ਵੀ ਉਹਨਾਂ ਨੇ ਸ਼ੇਅਰ ਚੈਟ ਡਾਊਨਲੋਡ ਕਰ ਲਈ ਉਸ ਲੜਕੀ ਨੇ। ਸ਼ੇਅਰ ਚੈਟ 'ਤੇ ਕਈ ਲੋਕਾਂ ਨੂੰ ਜੋੜਿਆ ਉਹਨੇ ਆਪਦੇ ਨਾਲ, ਤੇ ਉੱਦਾਂ ਹੀ ਰਾਜਾ ਉਹਨੂੰ ਮਿਲਿਆ ਉਸ ਸ਼ੇਅਰ ਚੈਟ ਤੋਂ। ਉਸ ਤੋਂ ਬਾਅਦ ਇਹ ਗੱਲਾਂ ਬਾਤਾਂ ਕਰਨ ਲੱਗ ਗਏ ਇੱਕ ਦੂਜੇ ਨਾਲ, ਤੇ ਉਹ ਕਰੋਨਾ ਦਾ ਕਾਲ ਦਾ ਟਾਈਮ ਉਹ ਵੀ ਟੱਪ ਗਿਆ। ਤੇ ਫਿਰ ਨਾ ਜਿਹੜੀ ਇਹ ਲੜਕੀ ਸੀਗੀ UPSC ਦੀ ਤਿਆਰੀ ਕਰਨ ਲੱਗ ਗਈ, ਤੇ ਉਹ ਜਿਹੜਾ ਰਾਜਾ ਸੀਗਾ ਉਹ ਵੀ UPSC ਦੀ ਤਿਆਰੀ ਕਰਦਾ ਸੀਗਾ, ਤਾਂ ਕਰਕੇ ਇਹਨਾਂ ਦੀ ਜਿਹੜੀ ਬੌਂਡਿੰਗ ਸੀ ਉਹ ਮਤਲਬ ਵੀ ਇੱਕ ਮੈਚ ਹੋ ਗਈ ਸੀਗੀ। ਤੇ ਦੋਨੇ ਆਪਸ 'ਚ ਗੱਲਾਂ ਕਰਦੇ ਹੌਲੀ ਹੌਲੀ ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਤੇ ਰਾਜਾ ਕਈ ਵਾਰ ਇਹਨੂੰ ਘਰੇ ਆ ਕੇ ਮਿਲ ਚੁੱਕਿਆ ਸੀਗਾ, ਗੱਲਾਂ ਬਾਤਾਂ ਕਰਦੇ ਸੀਗੇ ਤੇ ਇਸ ਤੋਂ ਬਾਅਦ ਕੁਛ ਨਹੀਂ ਕਰਦੇ ਸੀਗੇ, ਦੋਵਾਂ ਨੂੰ ਪਿਆਰ ਸੀਗਾ। ਤੇ ਹੁਣ ਹੌਲੀ ਹੌਲੀ ਚਲੋ ਜ਼ਿੰਦਗੀ ਚੱਲਦੀ ਰਹੀ। ਤੇ ਹੁਣ ਦਿਨ ਆਉਂਦਾ ਸੀ ਉਹੀ 10 ਨਵੰਬਰ 2022 ਦਾ, ਜਦੋਂ ਮਤਲਬ ਵੀ ਉਹਦਾ ਮਾਂ ਪਿਓ ਕੁੜੀ ਦਾ ਆਪਦੀ ਆਪਦੀ ਨੌਕਰੀ ਲਈ ਘਰੋਂ ਨਿਕਲ ਜਾਂਦਾ ਹੈਗਾ, ਤੇ ਜਿਹੜਾ ਉਹਦਾ ਛੋਟਾ ਭਰਾ ਸੀ ਕੁੜੀ ਦਾ, ਉਹ ਵੀ ਪੜ੍ਹਾਈ ਲਈ ਸਕੂਲ ਚਲਾ ਜਾਂਦਾ ਹੈਗਾ, ਭੈਣ ਵੀ ਪੜ੍ਹਾਈ ਲਈ ਸਕੂਲ ਚਲੀ ਜਾਂਦੀ ਹੈਗੀ। ਤੇ ਕੁਦਰਤੀ ਰਾਜਾ ਉਹਨੂੰ ਮੈਸੇਜ ਕਰਦਾ ਹੈਗਾ ਵੀ ਅੱਜ ਤੂੰ ਕੀ ਕਰ ਰਹੀ ਹੈਗੀ? ਫਿਰ ਉਹ ਦੱਸਦੀ ਹੈ ਵੀ ਮੈਂ ਇਕੱਲੀ ਹੈਗੀ ਘਰੇ, ਘਰੇ ਕੋਈ ਹੈ ਨਹੀਂ, ਤੇ ਮੇਰੇ ਥੋੜ੍ਹੀ ਤਬੀਅਤ ਜਿਹੜੀ ਡਾਊਨ ਚੱਲ ਰਹੀ ਹੈ, ਵੀ ਮੈਂ ਅੱਜ ਤੇਰੇ ਨਾਲ ਚੈਟ ਨਹੀਂ ਕਰ ਸਕਦੀ ਜਾਂ ਮੈਂ ਫੋਨ 'ਤੇ ਗੱਲ ਨਹੀਂ ਕਰ ਸਕਦੀ। ਫਿਰ ਰਾਜਾ ਕਹਿੰਦਾ ਵੀ ਕਿਉਂ ਨਾ ਮੈਂ ਤੇਰੇ ਕੋਲ ਆ ਜਾਂ, ਵੀ ਆਪਾਂ ਨੂੰ ਇਦੋਂ ਵਧੀਆ ਮੌਕਾ ਕੀ ਮਿਲਣਾ, ਵੀ ਹੁਣ ਤੇਰੇ ਘਰੇ ਵੀ ਹੈ ਨਹੀਂ ਕੋਈ, ਤੇ ਨਾਲੇ ਆਪਾਂ ਗੱਲਾਂ ਬਾਤਾਂ ਕਰਾਂਗੇ, ਨਾਲੇ ਮੈਂ ਤੇਰਾ ਹਾਲ ਚਾਲ ਪੁੱਛ ਲੂੰਗਾ। ਤੇ ਕੁੜੀ ਵੀ ਪਿਆਰ ਕਰਦੀ ਸੀਗੀ ਰਾਜੇ ਨੂੰ, ਉਹ ਨਾ ਨਾ ਕਰ ਸਕੀ। ਤਾਂ ਫਿਰ ਉਸ ਵਕਤ 10 ਨਵੰਬਰ ਨੂੰ ਰਾਜਾ ਉਸ ਕੁੜੀ ਦੇ ਘਰੇ ਜਾਂਦਾ ਗਾ। ਜਦੋਂ ਘਰੇ ਜਾਂਦਾ ਗਾ, ਦੋਨੇ ਗੱਲਾਂ ਬਾਤਾਂ ਕਰਦੇ ਹੈਗੇ, ਤੇ ਰਸਤੇ ਵਿੱਚ ਨਾ ਰਾਜਾ ਜਦੋਂ ਘਰੇ ਜਾਂਦਾ ਕੁੜੀ ਦੇ, ਇੱਕ ਮੈਡੀਕਲ ਸ਼ਾਪ 'ਤੇ ਰੁਕਦਾ ਗਾ। ਉਹ ਸ਼ਾਪ ਤੋਂ ਦੋ ਟੈਬਲੇਟ ਲੈਂਦਾ ਗਾ, ਉਹ ਤਾਕਤ ਵਧਾਉਣ ਵਾਲੀਆਂ। ਤੁਸੀਂ ਸਮਝ ਚੁੱਕੇ ਹੋਵੋਗੇ ਕੀ ਗੱਲ ਕਹਿਣਾ ਚਾਹੁੰਦਾ ਮੈਂ। ਉਹ ਟੈਬਲੇਟ ਜਿਹੜੀ ਮਤਲਬ ਵੀ ਬੰਦੇ 'ਚ ਉਤੇਜਨਾ ਵਧਾਉਂਦੀ ਆ, ਹਵਸ ਵਧਾਉਂਦੀ ਹੈਗੀ, ਉਹ ਦੋ ਟੈਬਲੇਟ ਰਾਜਾ ਮੈਡੀਕਲ ਤੋਂ ਲੈ ਲੈਂਦਾ ਗਾ। ਉਸ ਤੋਂ ਬਾਅਦ ਉਸ ਲੜਕੀ ਦੇ ਘਰੇ ਜਾਂਦਾ ਗਾ ਤੇ ਉਹਨੂੰ ਕਹਿੰਦਾ ਵੀ ਤੂੰ ਪਾਣੀ ਲਿਆ ਕੇ ਦੇ ਮੈਨੂੰ। ਤੇ ਜਦੋਂ ਕੁੜੀ ਪਾਣੀ ਲਿਆਉਂਦੀ ਹੈਗੀ ਤਾਂ ਉਹ ਟੈਬਲੇਟ ਉਹ ਖਾ ਲੈਂਦਾ ਗਾ। ਤੇ ਕੁੜੀ ਪੁੱਛਦੀ ਵੀ ਤੂੰ ਕੀ ਖਾਧੀ ਆ, ਵੀ ਕਿਹਦੀ ਟੈਬਲੇਟ ਆ, ਕਿਸ ਚੀਜ਼ ਦੀ ਹੈਗੀ। ਫਿਰ ਰਾਜਾ ਉਹ ਵੀ ਬਹਾਨਾ ਜਿਹਾ ਮਾਰ ਕੇ ਕਹਿੰਦਾ ਵੀ ਮੇਰਾ ਸਿਰ ਦਰਦ ਕਰ ਰਿਹਾ ਸੀ, ਮੈਂ ਤਾਂ ਉਹ ਟੈਬਲੇਟ ਲੈ ਕੇ ਆਇਆ। ਤੇ ਪਰ ਕੁੜੀ UPSC ਦੀ ਤਿਆਰੀ ਕਰਦੀ ਸੀਗੀ ਤੇ ਉਹਨੇ ਰੈਪਰ ਚੱਕਿਆ ਉਸ ਟੈਬਲੇਟਾਂ ਦਾ, ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਜਿਹੜੀਆਂ ਗੋਲੀਆਂ ਉਤੇਜਨਾ ਵਧਾਉਣ ਦੀਆਂ, ਹਵਸ ਵਧਾਉਣ ਦੀਆਂ।
ਤੇ ਉਹ ਨਾ ਨੁੱਕਰ ਵੀ ਕਰਦੀ ਵੀ ਤੂੰ ਇਹ ਜਿਹੜਾ ਤੂੰ ਮਤਲਬ ਤੇਰਾ ਦਿਮਾਗ ਚੱਲ ਰਿਹਾ ਹੈਗਾ ਵੀ ਆਪਾਂ ਉਹ ਸਭ ਕੁਛ ਨਹੀਂ ਕਰਨਾ, ਜੋ ਤੇਰੇ ਦਿਮਾਗ 'ਚ ਆ, ਜੋ ਤੂੰ ਕਰਨਾ ਹੈ ਇੱਥੇ ਵੀ ਮੈਂ ਉਹ ਤੇਰੇ ਨਾਲ ਨਹੀਂ ਕਰ ਸਕਦੇ, ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਸਿਰਫ, ਇਹ ਤੋਂ ਬਾਅਦ ਕੁਛ ਨਹੀਂ। ਪਰ ਦੋਵੇਂ ਪਿਆਰ ਕਰਦੇ ਸੀਗੇ ਇੱਕ ਦੂਜੇ ਨੂੰ ਤੇ ਰਾਜਾ ਉਹਨੂੰ ਮਨਾਉਣ ਲੱਗ ਜਾਂਦਾ ਗਾ। ਆਖਰਕਾਰ ਉਹ ਜਿਹੜੀ ਲੜਕੀ ਉਹ ਮੰਨ ਜਾਂਦੀ ਹੈਗੀ ਤੇ ਫਿਰ ਦੋਨੇ ਇੱਕ ਦੂਜੇ ਦੇ ਮਤਲਬ ਵੀ ਕਲੋਜ਼ ਆ ਜਾਂਦੇ ਹੈਗੇ। ਕਲੋਜ਼ ਆਉਣ ਤੋਂ ਬਾਅਦ ਦੋਨਾਂ ਦੀ ਹਵਸ ਜਾਗ ਜਾਂਦੀ ਹੈ ਤੇ ਫਿਰ ਸੰਬੰਧ ਬਣਾਉਣ ਲੱਗ ਜਾਂਦੇ ਹੈਗੇ। ਸੰਬੰਧ ਬਣਾਉਂਦੇ ਬਣਾਉਂਦੇ ਰਾਜਾ ਜਿਹੜਾ ਮਤਲਬ ਵੀ ਉਹ ਗੋਲੀਆਂ ਖਾਧੀਆਂ ਸੀ ਤੇ ਉਹਦੀ ਉਤੇਜਨਾ ਹੋਰ ਵੱਧ ਗਈ, ਹੋਰ ਹਵਸ ਵੱਧ ਗਈ ਉਹਦੇ 'ਚ ਤੇ ਉਸ ਕੁੜੀ ਨਾਲ ਉਹ ਜ਼ਬਰਦਸਤੀ ਕਰਨ ਲੱਗ ਗਿਆ। ਉਹ ਕੁੜੀ ਜਿਹੜੀ ਵਾਰ-ਵਾਰ ਰੋਕ ਰਹੀ ਸੀ ਵੀ ਬੱਸ ਕਰ, ਬੱਸ ਕਰ, ਵੀ ਮੈਂ ਹੁਣ ਵਧੀਆ ਫੀਲ ਨਹੀਂ ਕਰ ਰਹੀ, ਮੈਂ ਪਹਿਲਾਂ ਵਧੀਆ ਫੀਲ ਕਰ ਰਹੀ ਸੀ, ਮੈਂ ਤੈਨੂੰ ਦੱਸਤਾ ਸੀ ਵੀ ਮੈਂ ਹੁਣ ਵਧੀਆ ਫੀਲ ਨਹੀਂ ਕਰ ਰਹੀ। ਤੇ ਹਵਸ ਮੁੰਡੇ ਦੀ ਇੰਨੀ ਵੱਧ ਚੁੱਕੀ ਸੀਗੀ ਰਾਜੇ ਦੀ, ਉਹਨੂੰ ਕੁਛ ਸਮਝ ਨਹੀਂ ਆ ਰਿਹਾ ਸੀ, ਕੁਛ ਪਤਾ ਨਹੀਂ ਚੱਲ ਰਿਹਾ ਸੀ ਮੈਂ ਕੀ ਕਰ ਰਿਹਾ ਗਾ। ਹੌਲੀ ਹੌਲੀ ਉਹ ਕੁੜੀ ਦੀ ਜਿਹੜੀ ਬਲੀਡਿੰਗ ਹੋਣੀ ਸ਼ੁਰੂ ਹੋ ਗਈ, ਖੂਨ ਆਉਣਾ ਸ਼ੁਰੂ ਹੋ ਗਿਆ ਤੇ ਉਹ ਵਾਰ-ਵਾਰ ਰੋਕਦੀ ਰਹੀ, ਰੋਕਦੀ, ਪਰ ਰਾਜਾ ਨਹੀਂ ਰੁਕ ਰਿਹਾ ਸੀਗਾ ਕਿਉਂਕਿ ਉਹਦੇ ਜਿਹੜਾ ਗੋਲੀਆਂ ਖਾਧੀਆਂ ਸੀਗੀਆਂ ਉਹ ਉਹਨੂੰ ਰੁਕਣ ਨਹੀਂ ਦੇ ਰਹੀਆਂ ਸੀਗੀਆਂ। ਤੇ ਐਂਡ ਤੱਕ ਇੰਨੀ ਬਲੀਡਿੰਗ ਵੱਧ ਗਈ, ਰਾਜੇ ਨੂੰ ਪਤਾ ਲੱਗ ਗਿਆ ਵੀ ਹੁਣ ਜ਼ਿਆਦਾ ਬਲੀਡਿੰਗ ਹੋ ਰਹੀ ਹੈਗੀ ਤਾਂ ਰਾਜਾ ਵੀ ਘਬਰਾ ਜਾਂਦਾ ਗਾ ਤੇ ਉਸ ਪਿੱਛੇ ਹਟ ਜਾਂਦਾ ਗਾ। ਉਹ ਸਭ ਕੁਝ ਜਿਹੜਾ ਕੁਛ ਕਰ ਰਿਹਾ ਸੀ ਸੰਬੰਧ ਬਣਾਉਣਾ ਬੰਦ ਕਰ ਦਿੰਦਾ ਗਾ। ਉਸ ਤੋਂ ਬਾਅਦ ਜਿਹੜੀ ਉਹ ਕੁੜੀ ਕਹਿੰਦੀ ਸੀ ਵੀ ਮੈਨੂੰ ਕੁਝ ਚੰਗਾ ਫੀਲ ਨਹੀਂ ਲੱਗ ਰਿਹਾ, ਵੀ ਤੂੰ ਮੈਨੂੰ ਡਾਕਟਰ ਕੋਲ ਲੈ ਜਾ, ਤੇ ਰਾਜਾ ਜਿਹੜਾ ਡਰ ਜਾਂਦਾ ਹੈਗਾ, ਉਹਨੂੰ ਐਂ ਸੀ ਜਿਵੇਂ ਪਤਾ ਲੱਗ ਗਿਆ ਇਹਦੇ ਘਰੇ ਮੈਨੂੰ ਕੁੱਟਣਗੇ ਮਾਰਨਗੇ, ਮੇਰੇ ਘਰ ਦੇ ਵੀ ਮੈਨੂੰ ਰੋਕਣਗੇ ਕੁੱਟਣਗੇ, ਤੇ ਉਸ ਤੋਂ ਵਧੀਆ ਉਹ ਰਾਜਾ ਉੱਥੋਂ ਭੱਜ ਜਾਂਦਾ ਗਾ। ਕੁੜੀ ਬਹੁਤ ਮਿੰਨਤਾਂ ਕਰਦੀ ਹੈ ਵੀ ਤੂੰ ਰਹਿਣ ਦੇ, ਮੈਨੂੰ ਡਾਕਟਰ ਕੋਲ ਲੈ ਜਾ, ਕੁਛ ਨਹੀਂ ਹੁੰਦਾ, ਡਾਕਟਰ ਕੋਲ ਲੈ ਜਾ। ਤੇ ਉਹ ਪਰ ਰਾਜਾ ਉਹਦੀ ਇੱਕ ਨਹੀਂ ਸੁਣਦਾ ਤੇ ਉਸ ਕੁੜੀ ਕੋਲੋਂ ਭੱਜ ਜਾਂਦਾ ਗਾ। ਹੁਣ ਰਹਿ ਗਈ ਉਹ ਵਿਚਾਰੀ ਕੁੜੀ ਇਕੱਲੀ ਘਰੇ ਤੇ ਤੜਫ ਰਹੀ ਸੀ, ਵਾਰ-ਵਾਰ ਤੜਫ ਰਹੀ ਸੀਗੀ ਤੇ ਤੜਫਦੇ ਤੜਫਦੇ ਉਹ ਕੁੜੀ ਦੀ ਜਾਨ ਨਿਕਲ ਗਈ। ਉਸ ਤੋਂ ਬਾਅਦ ਜਦੋਂ ਜਾਨ ਨਿਕਲ ਜਾਂਦੀ ਹੈਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਦੱਸਿਆ, ਕੁੜੀ ਆਉਂਦੀ ਹੈਗੀ, ਉਹ ਕੁੜੀ ਉਹਦੀ ਛੋਟੀ ਭੈਣ ਆਉਂਦੀ ਹੈਗੀ ਸਕੂਲੋਂ। ਉਸ ਤੋਂ ਬਾਅਦ ਜੋ ਸਾਰਾ ਕੁਛ ਤੁਹਾਨੂੰ ਪਹਿਲਾਂ ਸਟੋਰੀ ਦੇ ਦੱਸ ਕੇ ਹਟਿਆ ਵੀ ਕਿਵੇਂ ਕਿਵੇਂ ਉਹਨੇ ਲਾਸ਼ ਦੇਖੀ ਹੈਗੀ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਸਮਾਪਤ। ਜਿਹੜਾ ਰਾਜੇ ਨੂੰ ਪੁਲਿਸ ਪਹਿਲਾਂ ਹੀ ਫੜ ਚੁੱਕੀ ਹੈਗੀ ਤੇ ਹੁਣ ਅਦਾਲਤ ਉਹਨੂੰ ਮਤਲਬ ਕੜੀ ਤੋਂ ਕੜੀ ਸਜ਼ਾ ਦਿੱਤੀ ਗਈ ਆ ਤੇ 5-6 ਸਾਲਾਂ ਦੀ ਸਜ਼ਾ ਹੀ ਹੋਈ ਹੈਗੀ। ਤੇ ਪਰ ਉਹ ਇੱਕ ਕੁੜੀ ਦੀ ਜਾਨ ਚਲੀ ਗਈ ਵਿਚਾਰੀ ਦੀ, ਸਿਰਫ ਤੇ ਸਿਰਫ ਦੋ ਟੈਬਲੇਟਾਂ ਕਰਕੇ, ਦੋ ਗੋਲੀਆਂ ਕਰਕੇ। ਆਪਣੀ ਅੱਜ ਦੀ ਪੀੜ੍ਹੀ ਇਹ ਸਮਝਦੀ ਹੈ ਵੀ ਉਹ ਟੈਬਲੇਟ ਖਾ ਕੇ ਜਿਹੜਾ ਮਤਲਬ ਵੀ ਅਸੀਂ ਬਹੁਤ ਵਧੀਆ ਸੰਬੰਧ ਬਣਾਵਾਂਗੇ ਤੇ ਮਤਲਬ ਵੀ ਸਾਨੂੰ ਵਧੀਆ ਫੀਲ ਹੋਊਗਾ, ਪਰ ਉਹਨਾਂ ਨੂੰ ਇਸ ਟੈਬਲੇਟਾਂ ਦੇ ਨੁਕਸਾਨ ਦਾ ਨਹੀਂ ਪਤਾ ਵੀ ਇਹਨਾਂ ਨਾਲ ਇਹ ਸਭ ਕੁਛ ਵੀ ਹੋ ਸਕਦਾ ਗਾ। ਮੈਂ ਦੋ ਸਟੋਰੀਆਂ ਬਣਾਈਆਂ ਇਸ ਟੈਬਲੇਟ 'ਤੇ, ਇੱਕ ਪਹਿਲਾਂ ਬਹੁਤ ਟਾਈਮ ਪਹਿਲਾਂ ਬਣਾਈ ਸੀਗੀ, ਅੱਜ ਤੋਂ 1.5 ਕੁ ਮਹੀਨਾ ਪਹਿਲਾਂ। ਉਹ ਵੀ ਇਸ ਮਤਲਬ ਟੈਬਲੇਟ ਖਾ ਕੇ ਬੰਦਾ ਉਹ ਵੀ ਇੱਦਾਂ ਹੀ ਕਰਦਾ ਹੈਗਾ। ਇੱਕ ਉਹਦੇ ਦਿਮਾਗ 'ਤੇ ਕੰਟਰੋਲ ਨਹੀਂ ਰਹਿੰਦਾ ਉਹ ਟੈਬਲੇਟਾਂ ਖਾ ਕੇ ਬੰਦੇ ਦੇ, ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕੀ ਕਰ ਰਿਹਾ ਗਾ ਤੇ ਕਿ ਮੈਂ ਕਿੰਨੀ ਜ਼ਬਰਦਸਤੀ ਕਰਨੀ ਆ, ਮੈਂ ਕਿੰਨਾ ਕੁੜੀ ਨੂੰ ਪਿਆਰ ਕਰਨਾ, ਮੈਂ ਕਿੰਨਾ ਦੇਰ ਤੱਕ ਸੰਬੰਧ ਬਣਾਉਣੇ ਹੈਗੇ। ਉਹ ਜਿਹੜਾ ਟੈਬਲੇਟ ਇੰਨਾ ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀਆਂ ਨੇ। ਸੋ ਮੇਰੀ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਹੀ ਸੀਗਾ ਕਿ ਤੁਸੀਂ ਸਮਝ ਜਾਓ, ਇੱਕ ਬੰਦਾ ਵੀ ਸਮਝ ਗਿਆ, ਮੈਨੂੰ ਲੱਗੂਗਾ ਵੀ ਮੇਰੀ ਕਹਾਣੀ ਸੁਣਾਉਣ ਦਾ ਮਕਸਦ ਪੂਰਾ ਹੋ ਗਿਆ। ਜਿਵੇਂ ਹੁਣ ਇਹ ਟੈਬਲੇਟਾਂ ਤੋਂ ਦੂਰ ਰਹੋ, ਪਹਿਲੀ ਗੱਲ ਤਾਂ ਇਸ ਕਹਾਣੀ 'ਚ ਇਹ ਸਿੱਖਣ ਨੂੰ ਮਿਲਦਾ। ਦੂਸਰੀ ਗੱਲ ਮਤਲਬ ਵੀ ਕਿਸੇ ਦੇ ਜਦੋਂ ਘਰੇ ਜਾਂਦੇ ਹਾਂ ਆਪਾਂ ਤੇ ਸਿਰਫ ਮਤਲਬ ਵੀ ਉਨਾ ਕੁ ਹੱਦ ਤੱਕ ਰਵੇ ਜਿੰਨਾ ਵੀ ਅਗਲਾ ਚਾਹੁੰਦਾ ਗਾ। ਵੀ ਹੁਣ ਜਿੱਥੇ ਮੈਂ ਰਾਜੇ ਨੇ ਇੰਨੀ ਜ਼ਬਰਦਸਤੀ ਕਰੀ ਉਸ ਕੁੜੀ ਨਾਲ, ਜੇ ਵਾਰ-ਵਾਰ ਉਹ ਕੁੜੀ ਰੋਕ ਰਹੀ ਸੀ, ਜੇ ਉਹ ਵੀ ਰੁਕ ਜਾਂਦਾ ਉਹ ਤਾਂ ਇਹ ਸਭ ਕੁਝ ਉਹ ਨਾ ਹੁੰਦਾ। ਵਿਚਾਰੀ ਇੱਕ ਸੋਹਣੀ ਸੁਨੱਖੀ ਕੁੜੀ ਦੀ ਜਾਨ ਚਲੀ ਗਈ। UPSC ਦੀ ਤਿਆਰੀ ਕਰ ਰਹੀ ਸੀਗੀ, ਪੜ੍ਹਾਈ 'ਚ ਹੁਸ਼ਿਆਰ ਸੀਗੀ, ਪਰ ਸਿਰਫ ਇੱਕ ਛੋਟੀ ਜਿਹੀ ਗਲਤੀ ਕਰਕੇ ਉਸ ਕੁੜੀ ਦੀ ਜਾਨ ਚਲੀ ਗਈ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ 'ਚ। ਜੇ ਸਟੋਰੀ ਤੁਹਾਨੂੰ ਚੰਗੀ ਲੱਗੀ ਹੋ, ਕੁਛ ਸਿੱਖਣ ਨੂੰ ਮਿਲਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਇੱਕ ਇੱਕ ਸਬਸਕ੍ਰਾਈਬ ਮੈਨੂੰ ਤੁਹਾਡਾ ਮੋਟੀਵੇਸ਼ਨ ਦਾ ਕੰਮ ਕਰਦਾ।